ਅੱਜ ਲਾਲ ਸਿੰਘ ਰੋਡ ਦੇ ਉੱਤੇ ਇੱਥੇ ਮੋ- ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਦੇ ਅਗੇਂਸਟ ਇੱਕ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਨਗਰ ਨਿਗਮ ਮੋਗਾ ਵੱਲੋਂ ਇੱਕ ਘਰ ਦੇ ਉੱਤੇ ਜਿਹੜੀ ਨਜਾਇਜ਼ ਉਸਾਰੀ ਕੀਤੀ ਗਈ ਹੈ, ਉਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਮੋਗਾ ਪੁਲਿਸ ਵੱਲੋਂ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਕੋਈ ਲਾਅ ਐਂਡ ਆਰਡਰ the problem ਨਾ ਕ੍ਰੀਏਟ ਹੋਏ ਤੇ ਨਗਰ ਨਿਗਮ ਦੀ ਕੋਈ ਕਾਰਵਾਈ ਦੇ ਵਿੱਚ ਬਾਧਾ ਨਾ ਪਏ। ਇੱਥੇ ਸਫੀਸ਼ੀਐਂਟ ਫੋਰਸ ਸਾਡੇ ਵੱਲੋਂ ਲਗਾਈ ਗਈ ਹੈ। ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਹੈ ਤੇ ਇਹਦੇ ਵਿੱਚ ਦੋ ਭਰਾ ਜਿਹੜੇ ਨੇ ਉਹ ਰਹਿਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਦੇ ਵਿੱਚ ਹੈ, ਅਰੁਣ ਤੇ ਰਾਹੁਲ। ਇਹਨਾਂ ਤੇ ਟੋਟਲ ਅੱਠ ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਐਨਡੀਪੀਐਸ ਦੇ ਕੇਸਿਸ ਦਰਜ ਨੇ। ਕਮਰਸ਼ੀਅਲ ਕੇਸਿਸ ਵੀ ਇਹਨਾਂ ਤੇ ਦਰਜ ਹੋ- ਜਿਹੜੇ ਨੇ ਉਹ ਰਿਕਾਰਡ ਮੁਤਾਬਿਕ ਹੈਗੇ ਨੇ। ਤੇ ਬਾਕੀ ਜਿਹੜਾ ਮੈਸੇਜ ਹੈ ਉਹ ਬਿਲਕੁਲ ਕਲੀਅਰ ਹੈ, ਜਿਹੜਾ ਵੀ ਬੰਦਾ ਨਸ਼ੇ ਦੇ ਕੰਮ 'ਚ ਇਨਵੋਲਵ ਹੋਊਗਾ, ਪੰਜਾਬ ਪੁਲਿਸ ਵੱਲੋਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਇਹ ਦੋਨੋਂ ਭਰਾ ਜੇਲ੍ਹ 'ਚ ਹੈ ਸਰ?
ਇੱਕ ਜੇਲ੍ਹ ਦੇ ਵਿੱਚ ਹੈਗਾ।
ਇਹ ਕਮਰਸ਼ੀਅਲ ਕੁਆਂਟੀਟੀ ਦੇ ਮਾਮਲੇ?
ਹਾਂਜੀ, ਇੱਕ ਕਮਰਸ਼ੀਅਲ ਦਾ ਮਾਮਲਾ ਵੀ ਇੱਕ ਤੇ ਦਰਜ ਹੈ।
ਅਹ ਤੇ ਸਰ, ਇਹ ਮਕਾਨ ਉਹਨਾਂ ਦੇ ਆਪਦੇ ਨਾਮ ਤੇ ਹੀ ਹੈ ਜਾਂ ਕਿਸੇ ਹੋਰ ਦੇ ਨਾਮ ਤੇ?
ਉਹ ਸਾਰੀ ਕਾਰਵਾਈ ਨਗਰ ਨਿਗਮ ਮੋਗਾ ਵੱਲੋਂ ਕੀਤੀ ਜਾ ਰਹੀ ਹੈ। ਨਗਰ ਨਿਗਮ ਮੋਗਾ ਦੇ ਆਫੀਸਰਸ ਵੀ ਮੌਕੇ ਤੇ ਮੌਜੂਦ ਨੇ, ਉਹ ਤੁਹਾਨੂੰ ਸਾਰਾ ਦੱਸ ਦੇਣਗੇ ਉਹਦੇ ਬਾਰੇ।
ਮੈਂ ਕਿਹਾ ਉੱਪਰ ਵੀ ਮਾੜਾ ਢੁੱਡ ਜਿਹਾ ਮਾਰ ਦੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾ ਜਥੇਦਾਰ ਕਰਮਜੀਤ ਸਿੰਘ ਨਿਹੰਗ ਸਿੰਘ ਖਾਲਸਾ ਦਲ, ਜਿਨ੍ਹਾਂ ਦੇ ਮੁੱਖ ਜਥੇ ਹਨ ਬਾਬਾ ਕੁਲਵਿੰਦਰ ਸਿੰਘ ਜੀ ਛਿਆਨਵੇਂ ਕਰੋੜੀ ਚੌਂਤੇ ਵਾਲੇ, ਉਹਨਾਂ ਵੱਲੋਂ ਦਾਸ ਨੂੰ ਮਾਲਵੇ ਦੀ ਸੇਵਾ ਬਖਸ਼ੀ ਗਈ ਹੈ। ਤੇ ਅੱਜ ਦੀ ਜਿਹੜੀ ਇਹ ਕਾਰਵਾਈ ਹੋਈ ਹੈ, ਇਹ ਕਾਰਵਾਈ ਬਹੁਤ ਵਧੀਆ ਉਪਰਾਲਾ, ਬਹੁਤ ਵਧੀਆ ਸ਼ਲਾਘਾਯੋਗ ਆ ਪੰਜਾਬ ਪੁਲਿਸ ਦੇ ਤੇ ਆਪਣਾ ਪੰਜਾਬ ਸਰਕਾਰ ਦਾ, ਕਿਉਂਕਿ ਕੋਈ ਮਤਭੇਦ ਆਪਸੀ ਹੋ ਸਕਦੇ ਆ, ਪਰ ਜਿਹੜੀ ਇਹ ਕਾਰਵਾਈ ਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਨਾਲ ਅਸੀਂ ਇੱਕ ਸੌ ਇੱਕ ਪਰਸੈਂਟ ਪੰਜਾਬ ਪੁਲਿਸ ਦੇ ਨਾਲ ਤੇ ਪੰਜਾਬ ਸਰਕਾਰ ਦੇ ਨਾਲ ਸਹਿਮਤ ਹਾਂ, ਕਿਉਂਕਿ ਰੋਜ਼ਾਨਾ ਹੀ ਜਿਹੜੇ ਪਿਛਲੇ ਦੌਰ ਵੇਖੇ ਆਪਾਂ, ਨੌਜਵਾਨੀ ਜਿਹੜੀ ਬੱਚੇ ਵੀ ਜਿਹੜੇ ਖਤਮ ਹੋ ਰਹੇ ਸੀ, ਤੇ ਚਲੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਇਹ ਹੁਣ ਮਕਾਨ ਸੀਗਾ, ਇਹ ਇੱਕ ਤਾਂ ਗੈਰ ਕਾਨੂੰਨੀ ਸੀਗਾ ਤੇ ਦੂਜਾ ਨੰਬਰ ਤੇ ਇਹ ਨਸ਼ਿਆਂ ਦਾ ਜਿਹੜਾ ਆਪਣਾ ਵਪਾਰ ਹੋ ਰਿਹਾ ਸੀਗਾ, ਤੇ ਜਿਹੜੀ ਇਹ ਕਾਰਵਾਈ ਹੋਈ ਹੈ ਬਹੁਤ ਸ਼ਲਾਘਾਯੋਗ ਆ ਕਦਮ, ਕੋਈ ਬਖਸ਼ਿਆ ਨਹੀਂ ਜਾਣਾ ਚਾਹੀਦਾ ਇਹਦੇ ਵਿੱਚ। ਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਜਦੋਂ ਵੀ ਸਾਨੂੰ ਆਵਾਜ਼ ਮਾਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।